ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ Akali Dal ਪਾਰਟੀ ਤੋਂ ਬਾਗੀ ਹੋ ਗਏ, Akali Dal ਪਾਰਟੀ ਛੱਡ ਰਹੇ ਨੇ। ਬਲਵਿੰਦਰ ਸਿੰਘ ਭੂੰਦੜ ਦਾ ਜਿਮਨੀ ਚੋਣ ਦੇ ਵਿੱਚ ਨਜ਼ਰ ਨਾ ਆਉਣਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਬਲਵਿੰਦਰ ਸਿੰਘ ਭੂੰਦੜ ਨਾ ਖੁਸ਼ ਨੇ ਉਮੀਦਵਾਰ ਦੇ ਐਲਾਨ ਤੋਂ, ਕੀ ਕਾਰਨ ਹੈ ਇਸ ਦੇ ਪਿੱਛੇ? ਸ਼੍ਰੋਮਣੀ Akali Dal ਬਾਦਲ ਨੇ ਜਿਵੇਂ ਹੀ ਲੁਧਿਆਣਾ ਦੀ ਜਿਮਨੀ ਚੋਣ ਵਿੱਚ ਉਮੀਦਵਾਰ ਦੇ ਨਾਮ ਦਾ ਐਲਾਨ ਕੀਤਾ, ਉਸ ਦਿਨ ਤੋਂ ਲੈ ਕੇ ਬਲਵਿੰਦਰ ਸਿੰਘ ਭੂੰਦੜ ਦਾ ਲੁਧਿਆਣਾ ਦੀ ਜਿਮਨੀ ਚੋਣ ਦੇ ਬਾਰੇ ਕੋਈ ਵੀ ਰਿਸਕ ਨਹੀਂ। ਨਾ ਉਹਨਾਂ ਨੇ ਕਦੇ ਮੀਡੀਆ ਵਿੱਚ ਆ ਕੇ ਕੋਈ ਬਿਆਨ ਦਿੱਤਾ, ਨਾ ਹੀ ਉਹਨਾਂ ਨੇ ਚੋਣ ਪ੍ਰਚਾਰ ਵਿੱਚ ਆਏ, ਕਿਉਂਕਿ ਕਾਰਜਕਾਰੀ ਪ੍ਰਧਾਨ ਸੀ ਔਰ Akali Dal ਦਾ ਸਭ ਤੋਂ ਸੀਨੀਅਰ ਚਿਹਰਾ ਨੇ ਬਲਵਿੰਦਰ ਸਿੰਘ ਭੂੰਦੜ। ਔਰ ਜਦੋਂ ਕਿ ਸੁਖਬੀਰ ਸਿੰਘ ਬਾਦਲ ਖੁਦ ਇਸ ਹਲਕੇ ਵਿੱਚ ਦੋ ਵਾਰ ਆ ਕੇ ਆਪਣੇ ਵਰਕਰਾਂ ਨਾਲ, ਆਪਣੇ ਸਾਥੀਆਂ ਨਾਲ ਮੇਲ ਮਿਲਾਪ ਕਰਕੇ ਗਏ ਨੇ, ਜਿੱਥੇ ਬਾਕੀ ਸਾਰੇ ਲੀਡਰ ਇਸ ਹਲਕੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਹੀਰਾ ਸਿੰਘ ਗਾਬੜੀਆ ਸਾਬਕਾ ਮੰਤਰੀ, ਦਲਜੀਤ ਸਿੰਘ ਚੀਮਾ, ਇਹ ਸਾਰੇ ਮਹੇਸ਼ਇੰਦਰ ਸਿੰਘ ਗਰੇਵਾਲ ਲੱਗੇ ਹੋਏ ਨੇ, ਪਰ ਬਲਵਿੰਦਰ ਸਿੰਘ ਭੂੰਦੜ ਦਾ ਨਜ਼ਰ ਨਾ ਆਉਣਾ, ਉਸ ਦਾ ਕੀ ਕਾਰਨ ਹੈ? ਬਲਵਿੰਦਰ ਸਿੰਘ ਭੂੰਦੜ ਜੋ ਇਹ ਟਿਕਟ ਹੈ Akali Dal ਦੀ ਪਰ ਉਪਕਾਰ ਸਿੰਘ ਘੁੰਮਣ ਨੂੰ ਦੇਣ ਦੀ ਬਜਾਏ ਉਹ ਕਿਸੇ ਸੀਨੀਅਰ ਲੀਡਰ ਨੂੰ ਦੇਣ ਵਾਸਤੇ ਜਿਹੜਾ ਕਿ Akali Dal ਪ੍ਰਧਾਨ ਨਾਲ ਅੜੇ ਹੋਏ ਸੀ ਕਿ ਸੀਨੀਅਰ ਲੀਡਰ ਮਹੇਸ਼ਇੰਦਰ ਸਿੰਘ ਗਰੇਵਾਲ ਨੂੰ ਟਿਕਟ ਦਿੱਤੀ ਜਾਵੇ ਜਾਂ ਹੋਰ ਕੋਈ ਸੀਨੀਅਰ ਲੀਡਰ ਜਿਸ ਨੂੰ ਟਿਕਟ ਦਿੱਤੀ ਜਾਵੇ, ਪਰ ਸੁਖਬੀਰ ਸਿੰਘ ਬਾਦਲ ਨੇ ਬਿਨਾਂ ਸੋਚੇ, ਬਿਨਾਂ ਸਲਾਹ ਕੀਤੇ ਇਹ ਟਿਕਟ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਨੂੰ ਦਿੱਤੀ ਹੈ। ਸੋ ਦਲਜੀਤ ਸਿੰਘ ਚੀਮਾ ਵੀ ਇਸੇ ਗੱਲ ਨੂੰ ਲੈ ਕੇ ਪੂਰੀ ਤਰ੍ਹਾਂ ਜਿਹੜੇ ਇਕਜੁੱਟ ਨਹੀਂ, ਭਾਵੇਂ ਉਹ ਆਪਣੇ ਦਫ਼ਤਰ 'ਚ ਬੈਠ ਕੇ ਜ਼ਰੂਰ ਪ੍ਰਚਾਰ ਕਰ ਰਹੇ ਨੇ ਵੀ Akali Dal ਦੇ ਉਮੀਦਵਾਰ ਨੂੰ ਦੇਖ ਕੇ ਬਾਕੀ ਪਾਰਟੀਆਂ ਬੁਖਲਾਹਟ ਵਿੱਚ ਨੇ, ਪਰ ਉਹਨਾਂ ਨੂੰ ਜੇਕਰ ਮਜ਼ਬੂਤ ਚਿਹਰਾ ਹੁੰਦਾ, ਇੱਥੇ ਕੋਈ ਪੁਰਾਣਾ ਜਿਹੜਾ ਕਿ ਸੀਨੀਅਰ ਲੀਡਰ ਹੁੰਦਾ, ਤਾਂ ਇਸ ਦੇ ਨਤੀਜੇ ਕੁਝ ਹੋਰ ਹੋਣੇ ਸੀ। ਸੋ ਲੁਧਿਆਣਾ ਦੀ ਜਿਮਨੀ ਚੋਣ ਅੱਜ ਜਿਹੜੀ ਇਹ ਸਿਖਰਾਂ 'ਤੇ ਚੋਣ ਪ੍ਰਚਾਰ ਹੈ, ਜਿਵੇਂ ਹੀ ਕੱਲ੍ਹ ਪਰ ਉਪਕਾਰ ਸਿੰਘ ਘੁੰਮਣ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਜਾਂਦੇ ਨੇ, ਉਹਨਾਂ ਦੇ ਨਾਲ ਸੀਨੀਅਰ ਲੀਡਰਸ਼ਿਪ ਦਾ ਮੌਜੂਦ ਨਾ ਹੋਣਾ, ਇਹ ਬਹੁਤ ਚਰਚਾਵਾਂ ਉੱਠੀਆਂ ਹੋਈਆਂ ਨੇ ਕਿ ਸੀਨੀਅਰ ਲੀਡਰਸ਼ਿਪ ਜਿਨ੍ਹਾਂ ਨੇ ਪਰ ਉਪਕਾਰ ਸਿੰਘ ਘੁੰਮਣ ਦੇ ਚੋਣ ਪ੍ਰਚਾਰ ਤੋਂ ਦੂਰੀ ਬਣਾਈ ਹੋਈ ਹੈ। ਬਲਵਿੰਦਰ ਸਿੰਘ ਭੂੰਦੜ ਜਿਹੜੇ ਕਿ ਬਹੁਤ ਵੱਡਾ ਚਿਹਰਾ ਸੀ Akali Dal ਦਾ, ਔਰ Akali Dal ਦੇ ਪਿਛਲੇ ਚਾਰ ਮਹੀਨੇ ਉਹਨਾਂ ਨੇ ਵਾਗਡੋਰ ਸੰਭਾਲੀ ਏ। ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਨੇ ਤਾਂ ਉਸ ਤੋਂ ਪਹਿਲਾਂ ਕਿ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੇ ਸਾਰੀ Akali Dal ਲੀਡਰਸ਼ਿਪ ਨੂੰ ਇਕਜੁੱਟ ਕਰਕੇ ਰੱਖਿਆ, ਔਰ ਉਹਨਾਂ ਦੇ ਵਿੱਚ ਇਹ ਸ਼ਮਤਾ ਸੀ Akali Dal ਨੂੰ ਅੱਗੇ ਲੈ ਕੇ ਜਾਣਾ। ਜੇਕਰ ਹੋਰ ਲੀਡਰ ਹੁੰਦਾ ਤਾਂ Akali Dal ਅੱਜ ਹੋਰ ਬਹੁਤ ਮਾੜੀ ਸਥਿਤੀ ਵਿੱਚ ਹੁੰਦਾ। ਉਹਨਾਂ ਨੇ ਚਾਰ ਪੰਜ ਮਹੀਨੇ ਬਹੁਤ ਮਿਹਨਤ ਕੀਤੀ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਹੋਵੇ, ਭਾਵੇਂ ਸ਼੍ਰੋਮਣੀ Akali Dal ਨਾਲ ਹੋਵੇ, ਅਕਾਲੀ ਆਗੂਆਂ ਤੋਂ ਅਲੱਗ ਹੋਏ ਲੀਡਰਾਂ ਨਾਲ ਹੋਵੇ ਜਾਂ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਸਾਰਿਆਂ ਨਾਲ ਮੁਲਾਕਾਤ ਕਰਕੇ ਬੜੇ ਥਰਮੇ ਔਰ ਬੜੇ ਸਹੀ ਸੁਭਾਅ ਦੇ ਨਾਲ ਉਹਨਾਂ ਨੂੰ ਸਮਝਾ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਰਾਏ ਦਿੱਤੀ। ਸੋ ਉਹਨਾਂ ਦੇ ਵੱਲੋਂ ਇਹ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸਾਰੇ ਜਿਹੜੇ ਪਾਰਟੀ ਤੋਂ ਅਲੱਗ ਹੋਏ ਲੀਡਰ ਨੇ ਉਹਨਾਂ ਨੂੰ ਦੁਬਾਰਾ ਪਾਰਟੀ ਨਾਲ ਲਿਆਂਦਾ ਜਾਵੇ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਇਸ ਗੱਲ ਦੇ ਉੱਪਰ ਸਹਿਮਤ ਨਹੀਂ। ਸੋ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਪਾਰਟੀ ਤੋਂ ਅਲੱਗ ਹੋ ਸਕਦੇ ਨੇ, ਪਾਰਟੀ ਤੋਂ ਅਲਵਿਦਾ ਕਹਿ ਸਕਦੇ ਨੇ, ਕਿਉਂਕਿ ਇੱਕ ਤਾਂ ਉਹਨਾਂ ਦੀ ਏਜ ਵੱਧ ਹੋ ਗਈ ਏ, ਇੱਕ ਉਹ ਜ਼ਿਆਦਾ ਤੁਰ ਫਿਰ ਵੀ ਨਹੀਂ ਸਕਦੇ। ਜੋ ਸੁਣਨ 'ਚ ਆਉਂਦਾ ਕਿ ਉਹਨਾਂ ਦਾ ਜਿਹੜਾ ਕਿ ਏਜ ਵੱਧ ਹੋਣ ਕਰਕੇ ਸੁਖਦੇਵ ਸਿੰਘ ਢੀਂਡਸਾ ਦੇ ਵਾਂਗ ਉਹ Akali Dal ਰਾਜਨੀਤੀ ਤੋਂ ਜਿਹੜਾ ਕਿ ਕਿਨਾਰਾ ਕਰ ਸਕਦੇ ਨੇ, Akali Dal ਨੂੰ ਅਲਵਿਦਾ ਕਹਿ ਸਕਦੇ ਨੇ।